ਤਖਰਾ ਸੀ ਮੇਰੀ ਉੱਥੇ ਉਹਦਾ ਭਰਾ ਵੀ ਛੋਟਾ ਭਰਾ ਉਹਦਾ ਕੰਮ ਕਰਦਾ ਸੀ ਪੰਜਾਬ ਦਾ ਕੰਪੀਟੀਸ਼ਨ ਸੀ ਮੈਨੂੰ ਕਹਿੰਦਾ ਸੀ ਤੂੰ ਨਹੀਂ ਜਾਣਾ ਤੂੰ ਦੁਕਾਨ ਸਾਭਣੀ ਹੈ ਤੇ ਫਿਰ ਆ ਭਰਾ ਜਾਊਗਾ ਕਹਿੰਦਾ ਮੈਂ ਸੀ ਕੋਈ ਨਾ ਮੈਂ ਸਾਹ ਨੂੰ ਜਿਹੜੇ ਲਵੇ ਵਾਲੇ ਸੀਗੇ ਉਹਨਾਂ ਨੇ ਮੈਨੂੰ ਪੰਪ ਦੇ ਦੇ ਕੇ ਇੱਕ ਤੋਰ ਦਾ ਕਹਿੰਦੇ ਯਾਰ ਤੇਰਾ ਹੱਥ ਇੰਨਾ ਸਾਫ਼ ਹੈ ਤੂੰ ਜਾ ਮੈਂ ਫਸਟ ਆ ਗਿਆ ਪਤਰੀ ਉਹ ਕੀ ਖੁੰਦਕ ਚੜੀ ਚਾਰ ਪੰਜ ਦਿਨਾਂ ਬਾਅਦ ਮੈਨੂੰ ਉਹਨੇ ਚੂਸ ਦੇ ਵਿੱਚ ਪਾਰਾ ਦਿੱਤਾ ਤੇ ਮੇਰੇ ਛਾਤੀ ਦੇ ਵਿੱਚ ਇਨਫੈਕਸ਼ਨ ਹੋ ਗਿਆ ਮੈਨੂੰ ਸੰਗਰੂਰ ਰਾਇ ਡਾਕਟਰ ਦੇ ਦਾਖਲ ਕਰਵਾ ਦਿੱਤਾ ਉੱਥੋਂ ਮੈਨੂੰ ਜਵਾਬ ਮਿਲਿਆ ਡੀ ਐਮ ਸੀ ਦਾ ਪਰਚਾ ਘਟਦਾ ਡੀ ਐਮ ਸੀ ਮੈਨੂੰ ਪਤਾ ਨਹੀਂ ਸੀ ਮੈਂ ਬਿਲਕੁਲ ਕੋਮਾ ਤਿੰਨ ਮਹੀਨੇ ਮੈਂ ਲਗਾਤਾਰ ਕੋਮਾ ਚ ਹੀ ਪਿਆ ਰਹਾ ਕਿਉਂਕਿ ਸਾਰੇ ਸਰੀਰ ਦੇ ਵਿੱਚ ਇਨਫੈਕਸ਼ਨ ਫੈਲ ਗਈ ਸੀ ਵਿਸ਼ਵ ਦਾ ਪਹਿਲਾ ਬੰਦਾ ਮੈਂ ਜਿਹੜਾ ਆਪਣੇ ਪਾਰੇ ਦੇ ਨਾਲ ਬਚਿਆ ਉੱਥੇ ਗੱਲਾਂ ਵੀ ਕਰਦੇ ਸੀਗੇ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਲੱਗਿਆ ਵੀ ਕੀ ਚੀਜ਼ ਹੈ ਕੀ ਲੜਿਆ ਕੀ ਹੋਇਆ ਆ ਜਦੋਂ ਮੈਨੂੰ ਹੋਸ਼ ਆ ਗਈ ਤੇ ਨਾ ਮਹੀਨੇ ਬਾਅਦ ਮੇਰੇ ਗਲੂਕੋਜ਼ ਇਹਨੇ ਲਾਗੇ ਮੇਰੇ ਨਾੜੀਆਂ ਵੀ ਨਹੀਂ ਸੀ ਕੁਰੀਆਂ ਮੇਰੇ ਪੈਰਾਂ ਦੇ ਵਿੱਚੋਂ ਕੱਟ ਕੇ ਵਿੱਚ ਉਹਦੇ ਗਲੂਕੋਜ਼ ਦੀ ਨਾੜੀ ਪਾਈ ਗਈ ਮਾਂ ਮੇਰੀ ਬਿਲਕੁਲ ਅਰਪੜ ਸੀ ਉਸ ਟਾਈਮ ਪੰਜਾਬ ਬੰਦ ਬਹੁਤ ਹੁੰਦਾ ਸੀ ਕਈ ਵਾਰੀ ਉਹ ਭੁੱਖੀ ਵੀ ਰਹੀ ਕਿਉਂਕਿ ਰੋਟੀ ਦਾ ਕੋਈ ਹੈ ਨਹੀਂ ਸੀ ਢਾਬਾ ਨਹੀਂ ਸੀ ਕੋਲਾ ਕੋਈ ਰਿਸ਼ਤੇਦਾਰ ਵੀ ਆਕੇ ਸੀਗੇ 15-15 ਦਿਨਾਂ ਬਾਅਦ ਜਾਣ ਲੱਗੇ ਫਿਰ ਉਹ ਮਹੀਨੇ-ਮਹੀਨੇ ਬਾਅਦ ਜਾਣ ਲੱਗੇ ਇਕੱਲੇ ਹੁੰਦਾ ਸੀ ਮਾਂ ਮੇਰੀ ਨੂੰ ਕਹਦੇ ਮਾਂ ਮੰਮੀ ਤੂੰ ਨਾ ਜਾਈਂ ਪਰੇ ਵੀ ਮੈਂ ਤੇਰੇ ਗੋਦੀ ਚ ਮਰਨਾ ਚਾਹਣਾ ਇੱਕ ਵਾਰ ਮੈਨੂੰ ਜਿਆਦਾ ਇਨਫੈਕਸ਼ਨ ਹੋ ਗਈ ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਕਹਿੰਦੇ ਵੀ ਡੈੱਡ ਬੋਡੀ ਦਾ ਖਰਾਰ ਦਿੱਤਾ ਟੀਐਮਸੀ ਦੇ ਵਿੱਚ ਸੋਰੇ ਵੀ ਫੋਨ ਕਰਤਾ ਮੇਰੇ ਮੇਰੇ ਨਾਲ ਮੁੰਡਾ ਸੀ ਮੇਰੀ ਮਾਸੀ ਦਾ ਉਹਨੇ ਫੋਨ ਕਰਤਾ ਵੀ ਆਏ ਕਰਕੇ ਵੀ ਚੇਤਾ ਦਾ ਡੈਥ ਹੋ ਗਈ ਉਹਦੀ ਵੀ ਤੁਸੀਂ ਕੱਪੜੇ ਸੁਮਿਆ ਲਓ ਉਹਨਾਂ ਨੇ ਸੋਰੇ ਨੇ ਚਲੋ ਕਿਸੇ ਨੂੰ ਦੱਸਿਆ ਨਹੀਂ ਅਜੇ ਮੰਮੀ ਨੂੰ ਵੀ ਦੱਸਿਆ ਨਹੀਂ ਕਿਸੇ ਨੇ ਫਾਦਰ ਸਾਹਿਬ ਨੂੰ ਪਤਾ ਸੀਗਾ ਤੇ ਚਲੋ ਪਾਠ ਕਰ ਰਹੀ ਸੀ ਮੰਮੀ ਉਹ ਕੁਦਰਤੀ ਸਾਡੇ ਪਿੰਡ ਇੱਕ ਫਕੀਰ ਹੁੰਦਾ ਸੀ ਸਤਗੁਰ ਸਾਡੇ ਕਾਫੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਾਫੀ ਉਹਨਾਂ ਦਾ ਨਾਮ ਸੀਗਾ ਮੈਂ ਛੋਟਾ ਹੁੰਦਾ ਜਦੋਂ ਤੋਂ ਕੈਂਚੀ ਚਲਾਉਣ ਜਾਣਦਾ ਸੀਗਾ ਉਹਨਾਂ ਦੀ ਕਦੇ ਰੋਟੀ ਨਹੀਂ ਖਝਾਈ ਸੀ ਮੈਂ ਪਹਿਲਾਂ ਉਹਨਾਂ ਦੀ ਰੋਟੀ ਦੇ ਕੇ ਆਉਣੀ ਫਿਰ ਮੈਂ ਸਕੂਲ ਜਾਣਾ ਕਾਲਜ ਜਾਣਾ ਤੇ ਤੀਜੀ ਤੋਂ ਲੈ ਕੇ ਮੈਨੂੰ ਲੱਗਾ ਵੀ 20 ਤੱਕ ਤੇ ਉਹਨਾਂ ਨਾਲੇ ਦਾ ਬੜਾ ਮੋਹ ਸੀਗਾ ਉਹ ਸਿਆਣਾਂ ਦੇ ਵਿੱਚ ਵੀ ਇਕੱਲਾ ਕੱਚਾ ਪਾਉਂਦੇ ਸੀਗੇ ਤੇ ਉਹ ਫਕੀਰ ਸੀਗੇ ਰੱਬ ਨਹੀਂ ਸਮਝੇ ਸੀ ਆਪੇ ਆਪ ਨੂੰ ਗਾਲਾਂ ਕੱਢਦੇ ਜਿਹੜਾ ਉਹਨਾਂ ਦੇ ਪੈਰੀਆਂ ਤਰੋਂਦਾ ਸੀ ਪਿੰਡ ਦੀਆਂ ਔਪੜੀਆਂ ਉਹਨੂੰ ਕਹਿੰਦੀਆਂ ਸਤਿਗੁਰੂ ਜੀ ਵੀ ਚਿੱਤ ਤਾਂ ਪੂਰਾ ਹੋ ਗਿਆ ਵੀ ਉਹ ਨਹੀਂ ਬਚਦਾ ਹੈਗਾ ਵੀ ਉਹ ਬੜਾ ਸੀਰੀਅਸ ਹੈ ਵੀ ਕਹਿੰਦੇ ਨੇ ਵੀ ਵਿੱਚ ਤਾਂ ਵੀ ਪੂਰਾ ਹੋ ਗਿਆ ਵਿੱਚ ਹੀ ਹਜੇ ਕਹਿੰਦੇ ਨੇ ਵੀ ਸੀਰੀਅਸ ਹੈ ਕਹਿੰਦਾ ਉਹਨੂੰ ਸਾਰੇ ਨੂੰ ਕੁਝ ਨਹੀਂ ਹੁੰਦਾ ਕਹਿੰਦਾ ਸਾਰੇ ਡੱਬਰ ਨੂੰ ਮੋਢਾ ਦੇ ਕੇ ਮਰੂਗਾ ਮੇਰਾ ਬੈੱਡ ਨੰਬਰ 22 ਸੀ ਜਦੋਂ ਮੈਂ ਉਸ ਵਿੱਚ ਪਿਆ ਸੀਗਾ ਪੋਸਟ ਮਾਰਮ ਦੇ ਕਮਰੇ ਦੇ ਵਿੱਚ ਇੱਕ ਆਇਆ ਪੋਸਟ ਮਾਰ ਦੇ ਵਾਸਤੇ ਮੇਰਾ ਉਹਨੇ ਪੈਰ ਖਿਲਦਾ ਵੇਖ ਲਿਆ ਉਹਨੇ ਰੌਲਾ ਪਾਤਾ ਕਹਿੰਦਾ ਵੀ 22 ਨੰਬਰ ਵਾਲਾ ਚਾਉਂਦਾ ਮੈਨੂੰ ਕੁਝ ਤੋਕੇ ਸਿੱਧਾ ਉਹਨੇ ਆਪਰੇਸ਼ਨ ਥੀਟਰ ਚ ਲੈ ਗਏ ਉਸ ਦਿਵਾਰ ਫਿਰ ਕੀ ਹੋਇਆ ਮੇਰਾ ਬਲੱਡ ਨਾ ਮਿਲੇ এবੀ ਨੈਗੇਟਿਵ ਕੁਦਰਤੀ ਉਹਨਾਂ ਨੇ ਨਾਲ ਦੇ ਨਾਲ ਹੀ ਦੂਰਦਰਸ਼ਨ ਨੂੰ ਫੋਨ ਕੀਤਾ ਉਹਨਾਂ ਨੇ ਚਾੜਤਾ ਉੱਤੇ ਦੂਰਦਰਸ਼ਨ ਦੇ ਉੱਤੇ ਕੋਈ ਬੈਠਾ ਸੀ ਬੈਂਕ ਮੈਨੇਜਰ ਉਹਦਾ এবੀ ਨੈਗੇਟਿਵ ਸੀ ਚਲੋ ਜਦੋਂ ਕਹਿੰਦੇ ਉਹ ਵਧੀ ਹੁੰਦੀ ਹੈ ਉਹ ਮੇਰੇ ਬਿਲਕੁਲ ਜੀ ਤੇ ਮੇਰਾ ਆਪਰੇਸ਼ਨ ਬੋਬੀ ਚੌਂਸੀ ਡਾਕਟਰ ਕੇਰਲਾ ਦਾ ਤੇ ਉਹਨੇ ਕਹਿ ਵੀ ਕਹਿੰਦੇ ਵੀ ਆਪਰੇਸ਼ਨ ਸਫਲ ਹੋ ਗਿਆ ਮੇਰੇ ਜਿਹੜਾ ਉਹ ਪਾਰਾ ਸੀ ਮੇਰੀ ਲੱਤ ਵਿੱਚ ਚਲਾ ਗਿਆ ਸੀ ਮੇਰੇ ਦਿਲ ਚ ਨਹੀਂ ਚਲਾ ਗਿਆ ਉਹ ਸਾਈਡ ਦੇ ਉੱਤੋਂ ਅੱਜ ਵੀ ਮੇਰੀ ਜਿਹੜੀ ਲੱਤ ਹੈ ਸਾਰੇ ਆ ਇੰਨੀ ਕਲਮ ਪਾਈ ਹੋਈ ਹੈ ਇਹ ਇੰਨੀ ਚੀਜ਼ ਨਕਲੀ ਹੈ ਸੋ ਉੱਥੇ ਮੈਂ ਬਚ ਗਿਆ 6 ਮਹੀਨੇ ਬਾਅਦ ਮੈਨੂੰ ਛੁੱਟੀ ਮਿਲੀ ਜਦੋਂ ਮੈਂ ਦੇਖਿਆ ਉੱਥੇ ਸੂਰਜ ਨਹੀਂ ਸੀ ਦੇਖਿਆ 6 ਮਹੀਨੇ ਬਾਅਦ ਦੇਖਿਆ ਮੈਨੂੰ ਵਧੀਆ-ਵਧੀਆ ਲੱਗਿਆ ਉਸ ਤੋਂ ਬਾਅਦ ਮੈਂ ਬੈਠਾ ਹੀ ਰਿਹਾ ਕਰਾ ਫੋੜੀਆਂ ਦੇ ਦੁਰਦਾ ਦੀ 6 ਮਹੀਨੇ ਮੈਂ ਫੋੜੀਆਂ ਦੇ ਤੁਰਿਆ ਮੈਂ ਹੌਸਲਾ ਨਹੀਂ ਸੀ ਹਾਰਿਆ ਮੈਂ ਮੇਰੇ ਮੰਮੀ ਨੂੰ ਕਿਹਾ ਮਾਂ ਮੈਨੂੰ ਕੈਨਵਸ ਤਿਆਰ ਕਰਕੇ ਦੇ ਦਿਓ ਮੈਨੂੰ ਫਰੈਸ਼ ਲੈ ਦਿਓ ਤੇ ਮੈਨੂੰ ਰੰਗ ਦੇ ਦਿਓ ਮੈਂ ਬੈਠਾ ਬੈਠਾ ਪੇਂਟਿੰਗ ਕਰੀ ਗਿਆ ਸਾਲ ਇੱਕ ਸਾਲ ਮੈਂ ਲਗਾਤਾਰ ਕੰਪੀਟੀਸ਼ਨ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਇੰਡੀਆ ਲੈਵਲ ਦੇ ਦੀਆਂ ਮੈਂ ਲੈਂਡਸਕੇਪ ਬਣਾਈ ਜਾ ਕਰਾ ਪ੍ਰਾਇਮਰੀ ਪ੍ਰੈਕਟਿਸ ਹੋਈ ਗਈ ਹੋਰ ਤਾਂ ਮੇਰੇ ਕੋਲ ਕੋਈ ਕੰਮ ਨਹੀਂ ਸੀ 6 ਵਜੇ ਤੋਂ ਲੈ ਕੇ ਬੈਠੀ ਰਿਹਾ ਕਰਾਂ 6 ਵਜੇ ਤੋਂ ਲੈ ਕੇ ਸ਼ਾਮ ਤੱਕ ਮੈਂ ਸਾਰੀ ਦਿਹਾੜੀ ਪੇਂਟਿੰਗ ਹੀ ਕਰੀ ਜਾਂਦਾ ਸੀ ਕਦੇ ਸਿੱਖ ਇਤਿਹਾਸ ਮੈਂ ਕਹਿੰਦਾ ਵੀ ਕੈਨਵਸ ਮੈਨੂੰ ਤਿਆਰ ਕਰ ਕਰਕੇ ਦੇਂਦੇ ਇਹਨਾਂ ਨੂੰ ਪਤਾ ਲੱਗਿਆ ਸੀ ਮੇਰੇ ਬ੍ਰਦਰਾਂ ਨੂੰ ਮੈਨੂੰ ਕੈਨਵਸ ਤਿਆਰ ਕਰਕੇ ਦੇਂਦੇ ਸੀ ਫਿਰ ਮੈਂ ਫੌੜੀਆਂ ਦੇ ਉੱਤੇ ਕਲਕੱਤੇ ਕੰਪੀਟੀਸ਼ਨ ਹੋਇਆ ਸੀ ਪਹਿਲਾਂ ਮੈਨੂੰ ਕਹਿੰਦੇ ਤੂੰ ਜਾ ਨਾ ਵੀ ਤੇਰੇ ਚ ਜਾਣ ਨਹੀਂ ਹੈਗੀ ਮਾਹਨਾ ਕੰਪੀਟੀਸ਼ਨ ਤਾਂ ਮੈਂ ਲੜੂਗਾ ਮੇਰੇ ਨਾਲ ਭੇਜਤਾ ਮੁੰਡਾ ਇੱਕ ਹੋਰ ਅਸੀਂ ਗੱਡੀ 'ਚ ਹੀ ਗਏ ਭਰਤੇ ਮੇਂ ਕੰਪੀਟੀਸ਼ਨ 10000 ਚੱਲ ਰਹੀ ਥੇ ਆਪਾਂ ਨੂੰ ਕਿਹੜਾ ਪੁੱਛਦਾ ਕਹਿੰਦਾ ਨਹੀਂ ਯਾਰ ਕੁਛ ਇਹ ਦੇਖਤਾ ਲੈਣਾ ਮੜ ਜਾ ਫੜ ਜਾ ਅਸੀਂ ਮੈਂ ਫੇਰ ਅੱਗੇ ਲੰਘਿਆ ਕਹਿੰਦਾ ਆ ਜਾ ਯਾਰ ਜਦੋਂ ਦੇਖਿਆ ਮੇਰਾ ਨਾਮ ਪਹਿਲੇ ਨੰਬਰ ਤੇ ਉਦੋਂ ਬੜੀ ਖੁਸ਼ੀ ਸੰਭਾਲੀ ਨਾ ਗਈ ਫਿਰ ਮੈਂ ਆਪਣੀ ਆਰਟ ਗੈਲਰੀ ਸੰਗਰੂਰ ਦੇ ਵਿੱਚ ਪੜਾਈ ਮੈਨੂੰ ਲੱਗਾ ਵੀ 5-6000 ਕੋਟੇ ਲੈਂਡਸਕੇਪ ਲਾਈ ਤੇ ਨਾਲ ਨਾਲ ਮੇਰਾ ਫਿਲਮਾਂ ਦਾ ਕੰਮ ਚੱਲਦਾ ਹੁੰਦਾ ਸੀ ਫਿਰ ਮੈਂ ਮੇਰਾ ਫਿਲਮਾਂ ਦਾ ਕੰਮ ਜ਼ਿਆਦਾ ਹੋ ਗਿਆ ਮੈਂ ਉਦੋਂ ਮੇਰਾ ਰਜਨ ਚਿੱਤਰਕਾਰੀ ਦੇ ਵਿੱਚੋਂ ਕੱਟ ਗਿਆ ਇਸੇ ਕਰਕੇ ਮੇਰੇ ਨਾਂ ਦੇ ਨਾਲ ਜਿਹੜਾ ਚਿੱਤਰਕਾਰ ਲੱਗਿਆ